NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪ੍ਰਸਿੱਧ ਡਿਜ਼ਾਈਨਰ ਸ਼ੀਤਲ ਬੱਤਰਾ ਨੇ ਪੰਜਾਬ ਦੇ ਦਿਲ ਲੁਧਿਆਣਾ ਵਿੱਚ ਆਪਣਾ ਪਹਿਲਾ ਸਟੋਰ ਖੋਲ੍ਹਿਆ ਹੈ। ਇਹ ਲਾਂਚ ਡਿਜ਼ਾਈਨਰ ਲਈ ਇੱਕ ਪਰਿਭਾਸ਼ਿਤ ਮੀਲ ਪੱਥਰ ਹੈ, ਜਿਸ ਨੇ ਫਲੈਗਸ਼ਿਪ ਸਟੋਰ ਨਵੀਂ ਦਿੱਲੀ ਅਤੇ ਅੰਤਰਰਾਸ਼ਟਰੀ ਰਿਟੇਲ ਪਾਰਟਨਰਜ਼ ਤੋਂ ਲੈ ਕੇ ਪੰਜਾਬ ਦੇ ਪ੍ਰਫੁੱਲਤ ਫੈਸ਼ਨ ਹੱਬ ਤੱਕ ਆਪਣੀ ਮੌਜੂਦਗੀ ਦਾ ਵਿਸਥਾਰ ਕੀਤਾ ਹੈ। ਆਲੀਸ਼ਾਨ ਸਨਵਿਊ ਪਲਾਜ਼ਾ ਵਿੱਚ ਸਥਿਤ ਇਹ ਨਵਾਂ ਸਟੋਰ ਦੋ ਮੰਜ਼ਲਾਂ ਵਿੱਚ ਫੈਲਿਆ ਹੈ, ਇੱਕ ਹਜ਼ਾਰ ਛੇ ਸੌ ਤੀਹ ਵਰਗ ਫੁੱਟ ਦੇ ਵਿਸ਼ਾਲ ਖੇਤਰ ਨੂੰ ਕਵਰ ਕਰਦਾ ਹੈ। ਗਰਾਊਂਡ ਫਲੋਰ ਲੇਬਲ ਦਾ ਦੇ ਮਸ਼ਹੂਰ ਮੌਕੇ ਦੇ ਪਹਿਰਾਵੇ ਦੇ ਸੰਗ੍ਰਹਿ ਨੂੰ ਪ੍ਰਦਰਸ਼ਿਤ ਕਰਦਾ ਹੈ, ਜਦੋਂ ਕਿ ਉੱਪਰਲੀ ਮੰਜ਼ਿਲ ਤੇ ਇੱਕ ਸੰਕਲਪਿਕ ਬ੍ਰਾਈਡਲ ਸਪੇਸ ਹੈ, ਜਿਸ ਦੇ ਕਸਟਮਾਈਜ਼ਡ ਵੈਡਿੰਗ ਲੁੱਕ ਅਤੇ ਨਿੱਜੀ ਸਲਾਹ ਮਸ਼ਵਰੇ ਲਈ ਤਿਆਰ ਕੀਤੀ ਗਈ ਹੈ। ਸ਼ਾਨਦਾਰ ਬੈਠਣ ਵਾਲੇ ਖੇਤਰ, ਸ਼ਾਂਤ ਮਾਹੌਲ ਅਤੇ ਇੱਕ ਕਿਊਰੇਟਿਡ ਬ੍ਰਾਂਡ ਸਟੋਰੀ ਕਾਰਨਰ, ਜਿਸ ਵਿੱਚ ਇੱਕ ਸੁੰਦਰ ਢੰਗ ਨਾਲ ਡਿਜ਼ਾਈਨ ਕੀਤੀ ਗਈ ਕਾਫੀ ਟੇਬਲ ਬੁੱਕ ਹੈ, ਜੋ ਸ਼ੀਤਲ ਬੱਤਰਾ ਦੀ ਯਾਤਰਾ ਨੂੰ ਬਿਆਨ ਕਰਦੀ ਹੈ, ਸੈਲਾਨੀਆਂ ਨੂੰ ਇੱਕ ਵਿਲੱਖਣ ਅਨੁਭਵ ਵੀ ਪ੍ਰਦਾਨ ਕਰਦੀ ਹੈ। ਇਸ ਸਟੋਰ ਦਾ ਉਦਘਾਟਨ ਪਦਮ ਸ਼੍ਰੀ ਰਜਨੀ ਬੈਕਟਰ, ਪ੍ਰਸਿੱਧ ਉਦਮੀ ਅਤੇ ਸਮਾਜ ਸੇਵਕ ਵੱਲੋਂ ਕੀਤਾ ਗਿਆ, ਜਿਸ ਵਿੱਚ ਫਿੱਕੀ ਫਲੋ ਅਤੇ ਵਾਈਪੀਓ ਦੇ ਮੈਂਬਰਾਂ ਦੀ ਇੱਕ ਨਜ਼ਦੀਕੀ ਮਹਿਮਾਨ ਸੂਚੀ ਸ਼ਾਮਲ ਸੀ। ਮਹਿਮਾਨ ਡਿਜ਼ਾਈਨਰ ਦੇ ਹੱਥਾਂ ਨਾਲ ਬੁਣੇ ਪਹਿਰਾਵੇ ਦੀ ਮੁੱਢਲੀ ਝਲਕ ਦਾ ਆਨੰਦ ਲੈਣਗੇ, ਜਿਨ੍ਹਾਂ ਵਿੱਚ ਨਾਜ਼ੁਕ ਕਢਾਈ ਵਾਲੇ ਰਨਵੇ ਬ੍ਰਾਈਡਲ ਪੀਸ ਤੋਂ ਲੈ ਕੇ ਸਹਿਜ ਰੂਪ ਨਾਲ ਆਕਰਸ਼ਿਤ ਮੌਕੇ ਮੁਤਾਬਕ ਸਿਲਹੂਟ ਸ਼ਾਮਲ ਹਨ। ਇਸ ਮੌਕੇ ਤੇ ਬੋਲਦੇ ਹੋਏ ਸ਼ੀਤਲ ਬੱਤਰਾ ਨੇ ਕਿਹਾ ਕਿ ਪੰਜਾਬ ਨੇ ਹਮੇਸ਼ਾ ਸ਼ਾਨ ਅਤੇ ਪਰੰਪਰਾ ਦਾ ਸਨਮਾਨ ਕੀਤਾ ਹੈ, ਜੋ ਕਿ ਮੇਰੇ ਡਿਜ਼ਾਈਨ ਦੇ ਮੂਲ ਅੰਦਰ ਹੈ। ਇਹ ਸਟੋਰ ਇੱਥੇ ਔਰਤਾਂ ਨੂੰ ਆਪਣੇ ਸ਼ਹਿਰ ਵਿੱਚ ਲਗਜ਼ਰੀ ਫੈਸ਼ਨ ਦਾ ਅਨੁਭਵ ਕਰਨ, ਅਨੁਕੂਲਿਤ ਕਰਨ ਅਤੇ ਆਨੰਦ ਲੈਣ ਦਾ ਮੌਕਾ ਦੇਵੇਗਾ। ਸਾਡੇ ਕਈ ਸੰਗ੍ਰਹਿਾਂ ਲਈ ਸਾਡੀ ਪ੍ਰੇਰਣਾ ਪੁਰਾਣੇ ਪੰਜਾਬ ਦੇ ਸਾਰ ਤੋਂ ਪ੍ਰੇਰਿਤ ਹੈ, ਜੋ ਇਸ ਨੂੰ ਸਾਡੇ ਲਈ ਇੱਕ ਪੂਰਾ ਚੱਕਰ ਵਾਲਾ ਬਣਾਉਂਦਾ ਹੈ। ਇਸ ਬ੍ਰਾਂਡ ਦੇ ਪਹਿਲਾਂ ਤੋਂ ਹੀ ਨਵੀਂ ਦਿੱਲੀ ਅਤੇ ਮੁੰਬਈ ਵਰਗੇ ਸ਼ਹਿਰਾਂ ਵਿੱਚ ਮਜ਼ਬੂਤ ਪ੍ਰਸ਼ੰਸਕ ਹਨ ਅਤੇ ਲੁਧਿਆਣਾ ਵਿੱਚ ਇਸ ਦੇ ਆਉਣ ਨਾਲ ਪੰਜਾਬ ਦੇ ਫੈਸ਼ਨ ਪ੍ਰੇਮੀ ਗਾਹਕਾਂ ਨੂੰ ਬੈ ਇਹੀ ਅਨੁਭਵ ਮਿਲਣ ਦੀ ਉਮੀਦ ਹੈ। ਭਾਰਤ ਦੀ ਅਮੀਰ ਬੁਣਾਈ ਵਿਰਾਸਤ ਨੂੰ ਸਮਰਪਿਤ ਸ਼ੀਤਲ ਬੱਤਰਾ ਦੇ ਚੋਗਾ ਅਤੇ ਕੁੜਤੇ ਉਪ ਮਹਾਂਦੀਪ ਦੀ ਜੀਵੰਤ ਟੈਕਸਟਾਈਲ ਵਿਰਾਸਤ ਦਾ ਜਸ਼ਨ ਹਨ। ਨਾਜ਼ੁਕ ਹੱਥ ਖੱਡੀ ਬੁਣਾਈ ਤੋਂ ਲੈ ਕੇ ਗੁੰਝਲਦਾਰ ਕਢਾਈ ਤੱਕ ਹਰੇਕ ਟੁਕੜੇ ਵਿੱਚ ਹੁਨਰਮੰਦ ਕਾਰੀਗਰਾਂ, ਸੱਭਿਆਚਾਰਕ ਯਾਦਦਾਸ਼ਤ ਅਤੇ ਸ਼ਾਂਤ ਲਗਜ਼ਰੀ ਦੀਆਂ ਕਹਾਣੀਆਂ ਹਨ। ਹੁਣ ਲੁਧਿਆਣਾ ਵਿੱਚ ਉਪਲਬਧ ਇਹ ਸਟੋਰ ਮਹਿਮਾਨਾਂ ਤੇ ਸਰਪ੍ਰਸਤਾਂ ਨੂੰ ਪਰੰਪਰਾ, ਡਿਜ਼ਾਈਨ, ਨਵੀਨਤਾ ਅਤੇ ਸ਼ਾਹੀ ਸ਼ਾਨ ਦੇ ਮਿਲਣ ਦਾ ਅਨੁਭਵ ਕਰਨ ਲਈ ਸੱਦਾ ਦਿੰਦਾ ਹੈ।